ਆ ਚੱਲ
ਸਾਰੇ ਪੁੱਛਦਾ ਸੀ ਨਾ ਉਦੋਂ।
ਨਹੀਂ ਇਹਦੇ ਵਿੱਚ ਚੱਲਾਂਗੇ। ਹਾਂਜੀ।
ਕਿਹਦਾ ਵਿਆਹ ਵਾ?
ਹਾਂ।
ਪੁੱਛਿਆ ਨਾ ਸਾਰੇ ਰੱਖਣੇ ਨੇ।
ਕਿਹਦਾ ਵਿਆਹ ਦੱਸਦਾ ਸੀ?
ਕਿਹਦਾ ਵਿਆਹ ਹੈ?
ਸਾਡਾ ਇਹ ਪੈਲਸ।
ਪੈਸੇ ਮਾਲਕ ਕੋਲ ਲੈ ਕੇ ਚੱਲੋ, ਪੁੱਛੋ ਪੁੱਛੋ।
ਨਹੀਂ ਉੱਥੋਂ
ਮਾਲਕ ਤਾਂ ਹੈ ਨਹੀਂ ਆ ਕਹਿੰਦਾ।
ਐ ਚੰਗੀ ਤਰ੍ਹਾਂ ਪਾਇਆ ਲੈ ਕੇ ਪੈਸੇ। ਆਇਓ ਭਰਾ, ਜਾਓ ਯਾਰ ਦੋਵੀਆ ਫੜੀ ਆ ਆ ਦੋ ਹਜ਼ਾਰ ਰੁਪਇਆ ਤੂੰ ਆ। ਮਾਲਕ ਨਹੀਂ ਤੁਹਾਡਾ ਇੱਥੇ? ਓਏ ਸੋਨੂੰ, ਇੱਕ ਮਿੰਟ ਰੁਕ ਜਾਓ ਯਾਰ। ਉਹ ਬੋਲਣਾ ਉਹ ਮੈਂ ਦੱਸ ਦਿੰਦਾ, ਉਹ ਚੁੱਪ ਤਾਂ ਕਰ ਜਾ ਹੁਣ, ਤੂੰ ਰੌਲਾ ਬਾਹਲਾ ਪਾਉਣਾ। ਬਾਈ ਜੀ, ਆ ਦੋ ਹਜ਼ਾਰ ਦੇ ਬੰਦੇ ਨੇ ਬਣਾਉਟੀ ਨੋਟ ਮੁੰਡੇ ਦੀ ਝੋਲੀ 'ਚ ਪਾ ਕੇ ਵਿਆਹ ਵਾਲੇ ਦੇ, ਤੇ ਪੰਜ ਪੰਜ ਸੌ ਦੇ ਅਸਲੀ ਨੋਟ ਚੱਕ ਲਏ। ਜਦੋਂ ਅਸੀਂ ਪੁੱਛਿਆ ਤੂੰ ਕੀ ਕਰਦਾ, ਕਹਿੰਦਾ ਮੈਂ ਨੋਟ ਤੋੜਨ ਦੇਖਿਆ ਤੇ ਨੋਟ ਆ ਜਾਲੀ ਆ। ਇਹ ਬੰਦਾ ਕਹਿੰਦਾ ਕਿਹੜਾ ਪਿੰਡ ਆ ਤੇਰਾ? ਆਹ ਸਵੱਦੀ ਦਾ। ਇਹ ਸਵੱਦੀ ਦੇ ਪਿੰਡ ਆ ਦੇ ਤੇਰੇ ਪਿੰਡ ਵਾਲੇ ਸਾਦੇ ਇੱਥੇ। ਇਹ ਕਹਿੰਦਾ ਮੇਰਾ ਸਵੱਦੀ ਪਿੰਡ ਆ, ਗੁੜਿਆਂ ਦੇ ਕੋਲ ਜਿਹੜੀ ਸਵੱਦੀ ਆ, ਉੱਥੇ ਹੀ ਵਿਆਹ ਵਾ ਸਿਮਰ ਪੈਲਸ ਦੇ ਵਿੱਚ। ਅਸੀਂ ਡੱਲੇ ਤੋਂ ਬਰਾਤ ਆਏ ਆ, ਸਾਡਾ ਮੁੰਡਾ ਵਾ। ਤੇ ਆਹ ਚੋਰ ਇਹੋ ਜਿਹੇ ਜਿਹੜੇ ਠੱਗੀਆਂ ਮਾਰਦੇ ਫਿਰਦੇ, ਆਪਾਂ ਨੂੰ ਖਿਆਲ ਰੱਖਣਾ ਚਾਹੀਦਾ। ਚਿ- ਚਿੱਟੇ ਵਾਲਾ ਤੋਂ ਨਾ ਨਾ ਬਾਈ, ਪੁੱਛਦੇ ਆ ਤੇਰਾ, ਦੇਖਦੇ ਆ।
ਮੁੰਦਰੀ ਵਾਲਾ ਤਾਂ ਹੈਗਾ ਨਾ।
ਆ ਚਿੱਟੇ ਵਾਲਾ ਮੁੰਡੇ ਦਾ ਇੱਥੇ।